ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਧਰਤੀ ਬਟਾਲਾ ਅੱਜ ਸੁਭਾਗ ਪ੍ਰਾਪਤ ਹੋਇਆ ਕਿ ਇੱਥੇ ਜਿਹੜਾ ਤਹਿਸੀਲ ਕੰਪਲੈਕਸ ਜਿਹੜਾ ਬਣਾਇਆ, ਉਹ ਉਹਦਾ ਉਦਘਾਟਨ ਕਰਨ ਦਾ। ਇੱਕੋ ਛੱਤ ਥੱਲੇ ਬਹੁਤ ਸਾਰੇ ਦਫ਼ਤਰ ਇੱਥੇ ਆ ਗਏ ਨੇ, ਜਿਹਦੇ ਵਿੱਚ ਤਹਿਸੀਲਦਾਰ ਆਫਿਸ, ਐਸਡੀਐਮ ਆਫਿਸ, ਤਹਿਸੀਲਦਾਰ ਦੀ ਕੋਰਟ, ਐਸਡੀਐਮ ਕੋਰਟ, ਪਟਵਾਰੀ, ਪਟਵਾਰਖਾਨੇ ਦੇ ਸਾਰੇ ਜਿੰਨੇ ਵੀ ਮੁਲਾਜ਼ਮ, ਕਾਨੂੰਗੋ, ਇਸ ਤੋਂ ਇਲਾਵਾ ਫਰਦ ਕੇਂਦਰ, ਸੇਵਾ ਕੇਂਦਰ, ਸਾਰੇ ਇੱਕੋ ਛੱਤ ਥੱਲੇ ਆ ਗਏ। ਤੇ ਨਾਲ ਹੀ ਪੁਲ ਜਿਹੜਾ ਇਸ ਕੰਪਲੈਕਸ ਦੇ ਬਿਲਕੁਲ ਨਾਲ ਹੀ ਕੋਰਟ ਹੈ ਤੇ ਹੋਰ ਜਿਹੜੀਆਂ ਲੀਗਲ ਕੰਮਾਂ ਕਾਰਾਂ ਲਈ ਜਿੱਥੇ ਲੋਕ ਜ਼ਿਆਦਾ ਆਉਂਦੇ ਨੇ। ਪਹਿਲਾਂ ਇਹ ਸ਼ਹਿਰ ਦੇ ਵਿਚਾਲੇ ਹੁੰਦਾ ਸੀ, ਵਿੱਚ ਹੁੰਦਾ ਸੀ, ਉੱਥੇ ਜਾ ਕੇ ਕਾਫੀ ਕੰਜਸਟਡ ਹੋ ਗਿਆ ਸੀਗਾ, ਬਹੁਤ ਟ੍ਰੈਫਿਕ ਵਗੈਰਾ ਜਾਮ ਹੁੰਦੀ ਸੀ, ਲੋਕਾਂ ਨੂੰ ਦਿੱਕਤਾਂ ਆਉਂਦੀਆਂ ਸੀ। ਸੋ ਬੜੀ ਸ਼ਾਨਦਾਰ ਬਿਲਡਿੰਗ ਅੱਜ ਉਦਘਾਟਨ ਹੋਇਆ। ਉਹਦੇ ਬਾਰੇ ਵਿਚਾਰ ਵਟਾਂਦਰੇ ਸਾਰੇ ਹੋ ਰਹੇ ਨੇ। ਜ਼ਿਲ੍ਹੇ ਬਣਾਉਣ ਦਾ ਵੀ ਮੈਨੂੰ ਵਕੀਲ ਸਾਹਿਬਾਨ ਵੀ ਇੱਥੇ ਖੜ੍ਹੇ ਨੇ, ਉਹਨਾਂ ਨੇ ਵੀ ਗੱਲ ਕਹੀ ਹੈ, ਜਿੰਨੇ ਪੰਚ ਸਰਪੰਚ ਜਾਂ ਕੌਂਸਲਰ ਨੇ ਉਹਨਾਂ ਨੇ ਵੀ ਇਹ ਗੱਲ ਕਹੀ। ਤੇ ਫਿਰ ਪੁਲਿਸ ਲਾਈਨ ਜਿਹੜੀ ਹੈ, ਤੁਸੀਂ ਜਿਵੇਂ ਕਹਿੰਦੇ ਹੋ ਕਿ ਉਹਨੂੰ ਵੀ, ਕਿਉਂਕਿ ਸਾਰੇ ਕੰਮ ਕੋਰਿਲੇਟਡ ਹੀ ਨੇ, ਸਾਰੇ ਤਹਿਸੀਲ ਨਾਲ ਜੁੜੇ ਹੋਏ ਨੇ ਸਾਰੇ। ਸੋ ਜੇ ਕੋਈ ਬੰਦਾ ਆਵੇ, ਉਹਨੂੰ ਇੱਧਰ ਉੱਧਰ ਜਾਂ ਉਹਦਾ ਟਾਈਮ ਦੀ ਖੱਜਲ ਖੁਆਰੀ ਨਾ ਹੋਵੇ, ਇਸ ਗੱਲ ਲਈ ਸਰਕਾਰ ਵਚਨਬੱਧ ਹੈ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਫੀ ਵਾਰ ਬਟਾਲੇ 'ਚ ਮੈਨੂੰ ਆਉਣਾ ਪੈਣਾ, ਕਿਉਂਕਿ ਪੰਜਾਬ ਯੂਨੀਵਰਸਿਟੀ ਜਿਹੜੀ ਹੈ ਪੰਜਾਬ ਦੀ ਲੈਗੇਸੀ ਹੈ। ਮੈਂ ਬਹੁਤ ਵਾਰੀ ਬੋਲ ਚੁੱਕਿਆ, ਪੰਜਾਬ ਦਾ ਵਿਰਸਾ ਹੈ। ਉਹ ਜਦੋਂ ਲਾਹੌਰ ਹੁੰਦੀ ਸੀ ਯੂਨੀਵਰਸਿਟੀ, ਤਾਂ ਫਿਰ ਜਦੋਂ ਸ਼ਿਫਟਿੰਗ ਹੋਈ ਪਾਰਟੀਸ਼ਨ ਤੋਂ ਬਾਅਦ, ਤਾਂ ਪਹਿਲਾਂ ਹੁਸ਼ਿਆਰਪੁਰ ਆਈ, ਫਿਰ ਉਸ ਤੋਂ ਬਾਅਦ ਚੰਡੀਗੜ੍ਹ। ਉਹਦੀ ਫੰਡਿੰਗ ਜਿਹੜੀ ਹੈ ਪੰਜਾਬ ਗੌਰਮੈਂਟ ਕਰਦੀ ਹੈ, ਹੋਸਟਲ ਦਾ ਖਰਚਾ ਜਾਂ ਕੋਈ ਹੋਰ ਜਿੰਨੇ ਵੀ ਅਕੈਡਮਿਕ ਖਰਚੇ ਨੇ ਸਾਰੇ ਪੰਜਾਬ ਗੌਰਮੈਂਟ। ਤਾਂ ਇਹ ਜਿਹੜਾ ਇਲੀਗਲ ਤਰੀਕੇ ਨਾਲ ਸੈਂਟਰ ਸਰਕਾਰ ਜਿਹੜਾ ਨੋਟੀਫਿਕੇਸ਼ਨ ਜਾਰੀ ਕਰਕੇ ਸੈਨੇਟ ਜਾਂ ਸਿੰਡੀਕੇਟ ਦੇ ਵਿੱਚ ਵੜਨਾ ਚਾਹੁੰਦੇ ਸੀ, ਇਸ ਤੋਂ ਪਹਿਲਾਂ ਇਹਨਾਂ ਨੇ ਇੱਕ ਦੋ ਵਾਰੀ ਹੋਰ ਇੱਕ ਦੋ ਹੋਰ ਤਰੀਕਿਆਂ ਨਾਲ ਵੀ ਕੀਤੀ ਹੈ ਟਰਾਈ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ, ਜਿਵੇਂ ਕਿ ਕਿ ਸਾਡੇ ਕੁਝ ਹਰਿਆਣਾ ਦੇ ਨਾਲ ਲੱਗਦੇ ਜ਼ਿਲ੍ਹੇ ਜਿਹੜੇ ਨੇ, ਯਮੁਨਾ ਨਗਰ, ਪੰਚਕੂਲਾ, ਅੰਬਾਲਾ ਜਾਂ ਸਹਾਰਨਪੁਰ, ਵੀ ਉਹ ਉਹਨਾਂ ਦੇ ਜਿਹੜੇ ਕਾਲਜ ਨੇ ਉਹ ਸਾਡੇ ਯੂਨੀਵਰਸਿਟੀ ਨਾਲ ਜੋੜ ਦਿਓ ਤੁਸੀਂ। ਪਰ ਉਹ ਅਸੀਂ ਇਹ ਮੰਗ ਜਿਹੜੀ ਹੈ, ਜਦੋਂ ਮੈਂ ਮੀਟਿੰਗ ਦੇ ਵਿੱਚ ਗਿਆ ਸੀ, ਮੈਂ ਬਿਲਕੁਲ ਕੋਰਾ ਇਨਕਾਰ ਕਰਤਾ ਸੀ। ਮੈਂ ਕਿਹਾ ਵੀ ਆਲਰੇਡੀ ਇੱਕ ਸੌ ਸੱਤਰ ਤੋਂ ਉੱਪਰ ਕਾਲਜ ਜਿਹੜੇ ਐਫੀਲੀਏਟਡ ਨੇ ਇਸ ਯੂਨੀਵਰਸਿਟੀ ਨਾਲ, ਤੇ ਅਸੀਂ ਉਹਨਾਂ ਕਾਲਜਾਂ ਨੂੰ ਹੀ ਵਧੀਆ ਤਰੀਕੇ ਨਾਲ ਚਲਾਉਣਾ ਹੈ। ਤੇ ਆਪ ਹੀ ਹਰਿਆਣਾ ਨਿਕਲਿਆ ਸੀ ਪਹਿਲਾਂ ਇਹ ਕਹਿ ਕੇ ਕਿ ਅਸੀਂ ਇਸ ਯੂਨੀਵਰਸਿਟੀ ਚੋਂ ਆਪਣੀ ਆਪਣੇ ਕਾਲਜਾਂ ਦੀ ਐਫੀਲੀਏਸ਼ਨ ਵਾਪਸ ਲੈਂਦੇ ਹਾਂ। ਉਹਨੇ ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਸੀ, ਤੁਸੀਂ ਆਪਣੀ ਕੋਈ ਯੂਨੀਵਰਸਿਟੀ ਹੋਰ ਬਣਾ ਲਓ। ਪਰ ਉਹ ਸੈਨੇਟ ਦੇ ਵਿੱਚ ਵੜਨਾ ਚਾਹੁੰਦੇ ਸੀ ਅਸਲ 'ਚ, ਕਿਉਂਕਿ ਉਹਨਾਂ ਦੇ ਗ੍ਰੈਜੂਏਟਸ ਹੁਣ ਹੈ ਨਹੀਂ ਗੇ, ਤੇ ਪੰਜਾਬ ਤੋਂ ਗ੍ਰੈਜੂਏਟਸ ਜਿਹੜੇ ਨੇ ਉਹ ਸੈਨੇਟ ਦੇ ਮੈਂਬਰ ਨੇ, ਸਿੰਡੀਕੇਟ 'ਚ ਹੈਗੇ ਨੇ। ਤਾਂ ਉਹ ਪੰਜਾਬ ਨਾਲ ਰਿਲੇਟਡ ਬੀਜੇ ਬੀਜੇਪੀ ਜਿਹੜੀ ਹੈ ਪੰਜਾਬ ਨਾਲ ਰਿਲੇਟਡ ਕੋਈ ਵੀ ਚੀਜ਼ ਹੋਵੇ ਉਹਦੇ ਤੇ ਡਾਕਾ ਮਾਰਨਾ ਚਾਹੁੰਦੀ ਹੈ, ਹਥਿਆਉਣਾ ਚਾਹੁੰਦੀ ਹੈ। ਭਾਵੇਂ ਬੀਬੀਐਮਬੀ ਦਾ ਮੁੱਦਾ, ਈਵਨ ਪੰਜਾਬ ਦੀਆਂ ਝਾਕੀਆਂ ਬਾਰੇ ਵੀ ਇਹ ਕਹਿਣ ਲੱਗ ਜਾਂਦੇ ਕਿ ਛੱਬੀ ਜਨਵਰੀ ਜਾਂ ਪੰਦਰਾਂ ਅਗਸਤ ਦੀ ਪਰੇਡ ਦੇ ਵਿੱਚ ਪੰਜਾਬ ਦੀ ਝਾਕੀ ਸ਼ਾਮਲ ਨਹੀਂ ਕੀਤੀ ਜਾਊ। ਪੰਜਾਬ ਤੋਂ ਬਿਨਾਂ ਤੁਸੀਂ ਕਿਵੇਂ ਤੁਸੀਂ ਗਣਤੰਤਰ ਦਿਵਸ ਜਾਂ ਆਜ਼ਾਦੀ ਦਿਵਸ ਮਨਾ ਲਓਗੇ ਪੰਜਾਬ ਦੀ ਗੈਰ ਹਾਜ਼ਰੀ 'ਚ, ਜਿਨ੍ਹਾਂ ਨੇ ਸਭ ਤੋਂ ਵੱਧ ਕੁਰਬਾਨੀਆਂ ਕੀਤੀਆਂ ਹੋਣ?
ਮਾਨ ਸਾਹਿਬ,
ਸੋ ਇਸ ਕਰਕੇ ਲੜਾਈ ਸਾਡੀ ਭਾਵੇਂ ਉਹ ਬਿਜਲੀ ਬੋਰਡ ਨਾਲ ਸੰਬੰਧਿਤ ਹੈ, ਭਾਵੇਂ ਭਾਖੜਾ ਬੋਰਡ ਨਾਲ ਸੰਬੰਧਿਤ ਹੈ, ਭਾਵੇਂ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਹੈ, ਐਜੂਕੇਸ਼ਨ ਨਾਲ ਸੰਬੰਧਿਤ ਹੈ, ਜਿੰਨਾ ਵੀ ਪੱਖ ਪੰਜਾਬ ਸਰਕਾਰ ਵੱਲੋਂ ਉਹਨਾਂ ਕੋਲ ਰੱਖਿਆ ਜਾਊਗਾ। ਔਰ ਜੇ ਤਾਂ ਉਹ ਲੀਗਲੀ, ਕਿਉਂਕਿ ਸਹੀ ਆ ਅਸੀਂ, ਜੇ ਤਾਂ ਉਹ ਇਦਾਂ ਮੰਨਦੇ ਨੇ ਠੀਕ ਹੈ, ਨਹੀਂ ਤਾਂ ਕੋਈ ਹੋਰ ਤਰੀਕੇ ਅਪਣਾਉਣੇ ਪੈਣਗੇ। ਪਰ ਪੰਜਾਬ ਆਪਣੇ ਹੱਕ ਕਦੇ ਨਹੀਂ ਛੱਡੂਗਾ। ਔਰ ਕੁਝ ਵਿਰੋਧੀ ਪਾਰਟੀਆਂ ਜਾਂ ਕੋਈ ਕੂੜ ਪ੍ਰਚਾਰ ਕਰਨ ਵਾਲੇ ਪਤਾ ਨਹੀਂ ਮਿਲ ਗਏ ਜੀ, ਇਕੱਠੇ ਹੋ ਗਏ, ਸਾਡਾ ਕੋਈ ਇਹਦੇ ਨਾਲ, ਪੰਜਾਬ ਯੂਨੀਵਰਸਿਟੀ ਚੋਂ ਸਾਡੇ ਐਮਐਲਏ ਤੇ ਮਿਨਿਸਟਰ ਤੇ ਸਾਡੇ ਐਮਪੀ ਨੇ, ਮੀਤ ਹੇਅਰ, ਮਾਲਵਿੰਦਰ ਕੰਗ, ਉਹ ਪੰਜਾਬ ਯੂਨੀਵਰਸਿਟੀ 'ਚ ਪੜ੍ਹੇ ਹੋਏ ਨੇ। ਸਾਡੇ ਕਈ ਐਮਐਲਏ ਪੰਜਾਬ ਯੂਨੀਵਰਸਿਟੀ ਦੇ ਸਟੂਡੈਂਟ ਰਹੇ ਨੇ। ਸਾਡਾ ਤਾਂ ਆਪ ਪਾਰਟੀ ਦਾ ਹੀ ਐਲੂਮਨੀ ਜਿਹੜੀ ਹੈ ਉਹ ਪੰਜਾਬ ਯੂਨੀਵਰਸਿਟੀ ਨਾਲ ਸੰਬੰਧਿਤ ਹੈ।
ਮਾਨ ਸਾਹਿਬ, ਸ਼ਤਾਬਦੀ ਮਨਾ ਰਹੀ ਆ ਸਰਕਾਰ, ਸ਼ਤਾਬਦੀ ਮਨਾ ਰਹੀ, ਉਹਦੇ ਬਾਰੇ ਕਹਿਣਾ?
ਜੀ ਜੀ ਸਾਢੇ ਤਿੰਨ ਸੌ ਸਾਲਾ ਗੁਰੂ ਤੇਗ ਬਹਾਦਰ ਜੀ ਦਾ ਜਿਹੜਾ ਉਹ ਮਨਾ ਰਹੇ ਹਾਂ, ਬੜੇ ਜਿਹੜਾ ਸਰਕਾਰ ਨੇ ਪ੍ਰਬੰਧ ਕਰਕੇ ਜਿੱਥੇ ਜਿੱਥੇ ਚਰਨ ਛੋਹ ਪ੍ਰਾਪਤ ਧਰਤੀ ਹੈ, ਗੁਰੂ ਸਾਹਿਬ ਜਿੱਥੇ ਜਿੱਥੇ ਗਏ, ਉਹ ਅਸੀਂ ਸਿੱਖ ਵਿਦਵਾਨਾਂ ਤੋਂ, ਸਿੱਖ ਪ੍ਰੋਫੈਸਰ ਸਾਹਿਬਾਨ ਤੋਂ, ਸੰਤਾਂ ਮਹਾਂਪੁਰਸ਼ਾਂ ਤੋਂ ਸਾਰਾ ਕੁਝ ਡਿਟੇਲ ਦੇ ਵਿੱਚ ਅਸੀਂ ਉਹ ਲੈ ਲਏ ਨੇ ਨਕਸ਼ੇ ਸਾਰੇ। ਉਹਨਾਂ ਪਿੰਡਾਂ ਦੇ ਵਿੱਚ ਆਲਰੇਡੀ ਗ੍ਰਾਂਟਾਂ ਵੀ ਚਲੀਆਂ ਗਈਆਂ ਨੇ। ਬਹੁਤ ਸਾਰੇ ਪਿੰਡਾਂ ਨੂੰ ਅਸੀਂ ਪੰਜਾਹ ਪੰਜਾਹ ਲੱਖ ਰੁਪਏ ਦੀ ਪਰ ਪਿੰਡ ਹੋਰ ਵੀ ਗ੍ਰਾਂਟਾਂ ਦੇਵਾਂਗੇ, ਕੁਝ ਵੀ ਪੰਚਾਇਤਾਂ ਨੂੰ ਦੇਵਾਂਗੇ, ਉਹ ਕੁਝ ਵੀ ਵਿਕਾਸ ਦੇ ਕੰਮ ਕਰਾ ਲੈਣ। ਲਗਭਗ ਸੱਤਰ।